ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਸਾਰਿਆਂ ਦਾ Study Punjab 365 ਤੇ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਪਣੀ ਤਿਆਰੀ ਵੀ ਵਧੀਆ ਤਰੀਕੇ ਨਾਲ ਕਰ ਰਹੇ ਹੋਵੋਗੇ। ਦੋਸਤੋ, ਜਿਵੇਂ ਕਿ ਬਹੁਤ ਸਾਰੀਆਂ ਰਿਕਰੂਟਮੈਂਟ ਨਿਕਲੀਆਂ ਨੇ, ਉਸੇ ਅਕੋਰਡਿੰਗ ਇੱਕ ਹੋਰ ਰਿਕਰੂਟਮੈਂਟ ਦੀ ਜਿਹੜੀ ਨੋਟੀਫਿਕੇਸ਼ਨ ਆਈ ਹੈ, ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਸਭ ਤੋਂ ਪਹਿਲਾਂ, ਜੇਕਰ ਤੁਸੀਂ ਪਹਿਲੀ ਵਾਰ ਚੈਨਲ ਤੇ ਆਏ ਹੋ, ਵੀਡੀਓ ਪਹਿਲੀ ਵਾਰ ਦੇਖ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਤੱਕ ਜਿਹੜੀ ਆ ਵੀਡੀਓ ਪਹੁੰਚਾ ਦਿਓ, ਚੈਨਲ ਪਹੁੰਚਾ ਦਿਓ, ਤਾਂ ਕਿ ਉਹਨਾਂ ਨੂੰ ਵੀ ਹਰ ਜਾਣਕਾਰੀ ਜਿਹੜੀ ਹੈ ਟਾਈਮ ਸਿਰ ਮਿਲ ਸਕੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਇਹ ਭਰਤੀ ਨਿਕਲੀ ਕਿੱਥੇ ਹੈ ਤੇ ਇਹਦੀ ਮਿਤੀਆਂ ਕਿਹੜੀਆਂ ਨੇ। ਦਫ਼ਤਰ ਨਗਰ ਨਿਗਮ ਕਪੂਰਥਲਾ ਦੇ ਵਿੱਚ ਨਿਕਲੀ ਹੈਗੀ ਹੈ। ਵਿਸ਼ਾ: ਨਗਰ ਨਿਗਮ ਕਪੂਰਥਲਾ ਵਿੱਚ ਸਫਾਈ ਸੇਵਕਾਂ ਤੇ ਸੀਵਰਮੈਨਾਂ ਨੂੰ ਠੇਕੇ ਦੇ ਆਧਾਰ ਤੇ ਜਿਹੜੀ ਭਰਤੀ ਨਿਕਲੀ ਹੋਈ ਆ। ਦੇਖੋ, ਮੈਂ ਨਾ ਸਭ ਤੋਂ ਪਹਿਲਾਂ ਇੱਕ ਚੀਜ਼ ਦਾ ਬਿਲਕੁਲ ਲੁਕਾ ਨਹੀਂ ਰੱਖਦਾ, ਮੈਂ ਨਾਲ ਨਾਲ ਦੱਸਦਾ ਹਾਂ ਕਿ ਕੋਈ ਕੰਟਰੈਕਟ ਬੇਸ ਹੈ, ਐਡਹੋਕ ਬੇਸ ਹੈ, ਕੱਚੀਆਂ 'ਚ ਆ, ਪੱਕੀਆਂ 'ਚ ਕਿਵੇਂ ਆ। ਹੁਣ ਇਹ ਸਾਫ਼-ਸਾਫ਼ ਜਿਹੜੀ ਠੇਕੇ ਤੇ ਆ, ਕੋਈ ਇਹ ਪੱਕੇ ਹੋਣ ਵਾਲੀ ਜੋਬ ਨਹੀਂ ਆ। ਜਿੰਨਾ ਚਿਰ ਠੇਕਾ ਚੱਲੇਗਾ, ਜੋਬ ਚੱਲੇਗੀ। ਹੋ ਸਕਦਾ ਕਿ ਠੇਕਾ ਵੱਧ ਜੇ ਤੇ ਅੱਗੇ ਬੰਦੇ ਨੂੰ ਰੈਗੂਲਰ ਕਰ ਦੇਣ, ਕਿਉਂਕਿ ਉਹਨਾਂ ਨੂੰ ਐਕਸਪੀਰੀਅੰਸ ਸਟਾਫ ਦੀ ਲੋੜ ਹੁੰਦੀ ਆ। ਜੇਕਰ ਠੇਕਾ ਕੋਈ ਨਵੀਂ ਕੰਪਨੀ ਵੀ ਲੈਂਦੀ ਹੈ, ਤਾਂ ਇਹ ਜਿਹੜੇ ਮੁਲਾਜ਼ਮ ਜਿਹੜੇ ਕਾਮੇ ਲੱਗਦੇ ਨੇ, ਉਹ ਇਹਨਾਂ ਨੂੰ ਕੈਰੀ ਔਨ ਅੱਗੇ ਫੋਰਵਰਡ ਲੈ ਜਾਂਦੇ ਨੇ, ਕਿਉਂਕਿ ਨਵੇਂ ਬੰਦੇ ਰੱਖਣਗੇ, ਨਵਾਂ ਕੰਮ ਸਿਖਾਉਣਗੇ। ਸੋ ਉਹਨਾਂ ਦੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਆਪਾਂ ਪੁਰਾਣੇ ਬੰਦਿਆਂ ਨੂੰ ਹੀ ਆਪਣੇ ਨਾਲ ਲੈ ਕੇ ਚੱਲੀਏ, ਕਿਉਂਕਿ ਉਹਨਾਂ ਨੂੰ ਐਕਸਪੀਰੀਅੰਸ ਵੀ ਹੋ ਗਿਆ ਹੁੰਦਾ ਅਤੇ ਉਹ ਕਾਫੀ ਚਿਰ ਕੰਮ ਕਰ ਚੁੱਕੇ ਹੁੰਦੇ ਨੇ। ਸੋ ਇਸ ਨੂੰ ਤੁਸੀਂ ਇਹ ਨਹੀਂ ਸੋਚਣਾ ਕਿ ਤੁਹਾਨੂੰ ਪੈਨਸ਼ਨ ਲੱਗਣੀ ਰਿਟਾਇਰਮੈਂਟ ਤੋਂ ਬਾਅਦ ਜਾਂ ਤੁਹਾਡੀ ਬਹੁਤ ਜ਼ਿਆਦਾ ਜਿਵੇਂ ਸਰਕਾਰੀ ਨੌਕਰੀ ਦੀ ਸੈਲਰੀ ਹੁੰਦੀ ਉਨੀ ਨਹੀਂ, ਜੋ ਬੇਸਿਕ ਤੁਹਾਡੀ ਸੈਲਰੀ ਹੋਏਗੀ ਤੁਹਾਨੂੰ ਦੱਸ ਦਾਂਗੇ, ਬਟ ਇਹ ਹੈ ਕੰਟਰੈਕਟ ਬੇਸ, ਠੀਕ ਹੈ। ਹੁਣ ਦੇਖੋ ਤਰੀਕਾਂ ਜਿਹੜੀਆਂ ਕੀ ਨੇ। ਇੱਕ ਤਰੀਕ ਜਿਹੜੀ ਇਹਦੀ ਸ਼ੁਰੂ ਸੀਗੀ ਫਾਰਮ ਭਰਨ ਦੀ, ਔਨਲਾਈਨ ਫਾਰਮ ਭਰਾਉਣਾ ਹੈ, ਅਤੇ ਆਖਰੀ ਤਰੀਕ ਜਿਹੜੀ ਇਹਦੀ 15 ਹੈਗੀ ਆ ਦੂਜੇ ਮਹੀਨੇ ਦੀ ਸ਼ਾਮ 5 ਵਜੇ ਤੱਕ, ਠੀਕ ਹੈ। ਇਹ ਇਹਦੀਆਂ ਤਰੀਕਾਂ ਨੇ। ਹੁਣ ਦੇਖੋ ਇਹਦੇ ਵਿੱਚ ਫੀਸ ਕੀ ਹੈਗੀ ਆ। ਫੀਸ ਦੇਖੋ ਤੁਸੀਂ, ਜੇਕਰ ਤਾਂ SC BC ਵਰਗ ਨੇ, ਠੀਕ ਹੈ ਜੀ, 100 ਰੁਪਇਆ ਫੀਸ, ਸਾਬਕਾ ਫੌਜੀ ਦੇ ਆਸ਼ਰਿਤ 200 ਰੁਪਇਆ, ਦਿਵਿਆਂਗਜਨ 100 ਰੁਪਇਆ ਅਤੇ ਆਮ ਵਰਗ, ਸੁਤੰਤਰਤਾ ਸੰਗਰਾਮੀ ਅਤੇ ਖਿਡਾਰੀਆਂ ਦੇ 500 ਜਿਹੜਾ। ਹੁਣ ਜਿਹੜੇ SC BC ਕੋਟੇ ਵਾਲੇ, ਉਹਨਾਂ ਦਾ 100 ਰੁਪਇਆ ਹੈਗਾ ਜੀ, ਠੀਕ ਹੈ। ਜਿਹੜੇ ਫੌਜੀ ਅਤੇ ਉਹਨਾਂ ਦੇ ਡਿਪੈਂਡੈਂਟ ਜਿਹੜਾ 200 ਰੁਪਇਆ, ਸਾਬਕਾ ਫੌਜੀ, ਦਿਵਿਆਂਗਾਂ ਦਾ ਜਿਹੜਾ 100 ਰੁਪਇਆ ਅਤੇ ਜਨਰਲ ਜਿਹੜਾ ਅਤੇ ਸੁਤੰਤਰਤਾ ਸੰਗਰਾਮੀ, ਸਪੋਰਟਸ ਪਰਸਨ, ਉਹਨਾਂ ਦਾ 500 ਰੁਪਇਆ ਹੋਏਗੀ ਫੀਸ, ਠੀਕ ਹੈ। ਹੁਣ ਦੇਖੋ ਇਹਦੇ ਵਿੱਚ ਨਾ ਕੁੱਲ ਅਸਾਮੀਆਂ ਤੇ ਜਿਹੜਾ ਵਰਗੀਕਰਨ ਹੈ, ਜਨਰਲ ਦੀਆਂ ਜਿਹੜੀਆਂ ਨੇ 50 ਅਸਾਮੀਆਂ ਨਿਕਲੀਆਂ ਨੇ, ਠੀਕ ਹੈ। ਉਹਦੇ ਵਿੱਚ 14 ਅਸਾਮੀਆਂ ਜਿਹੜੀਆਂ ਇਸਤਰੀਆਂ ਦੀਆਂ ਨੇ, ਠੀਕ ਹੈ। EWS general ਦੀਆਂ 13 ਅਸਾਮੀ ਨੇ, 4 ਅਸਾਮੀ ਇਸਤਰੀਆਂ ਦੀਆਂ ਨੇ। ਉਸ ਤੋਂ ਬਾਅਦ ਦੇਖੋ ਜਿਹੜੇ SC ਵੀਰ ਨੇ ਉਹਨਾਂ ਦੀਆਂ 27 ਨੇ ਅਤੇ ਲੇਡੀਜ਼ ਦੀਆਂ ਜਿਹੜੀਆਂ ਵੂਮੈਨ ਦੀਆਂ 11 ਨੇ, BC ਦੀਆਂ 13 ਨੇ ਅਤੇ ਵੂਮੈਨ ਦੀਆਂ 5 ਨੇ, ਸਾਬਕਾ ਫੌਜੀ 6 ਹੋ ਗਈਆਂ ਅਤੇ ਸਾਬਕਾ ਫੌਜੀ ਜਿਹੜੇ ਹੈਗੇ ਨੇ ਜਨਰਲ ਵਾਲੇ, ਠੀਕ ਆ, ਲੇਡੀਜ਼ ਦੀਆਂ 4 ਨੇ। ਇਵੇਂ ਦੇਖੋ ਲਾਸਟ ਤੱਕ ਪੂਰੀ ਜਿਹੜੀ ਵੰਡ ਕੀਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਤਾਂ ਮੈਂ ਇਕੱਲੀ ਇਕੱਲੀ ਦੱਸਣ ਲੱਗ ਪਿਆ ਤਾਂ ਵੀਡੀਓ ਬਹੁਤ ਲੰਬੀ ਬਣ ਜਾਂਦੀ ਹੈ। ਸੋ ਮੈਨੂੰ ਲੱਗਦਾ ਕਿ ਤੁਹਾਨੂੰ ਜਿਹੜੀ ਇੰਪੋਰਟੈਂਟ ਜਾਣਕਾਰੀ ਦੇਣੀ ਚਾਹੀਦੀ, ਬਾਕੀ ਤੁਸੀਂ ਵੀਡੀਓ ਪੋਜ਼ ਕਰਕੇ ਦੇਖ ਸਕਦੇ ਹੋ, ਠੀਕ ਹੈ। ਇਹ ਸਾਰੀਆਂ ਪੋਸਟਾਂ ਨੇ।
ਫਿਰ severmanਨਾਂ ਦੇ ਵਿੱਚ ਵੀ 17 ਜਿਹੜੀਆਂ ਜਨਰਲ ਦੀਆਂ ਨੇ, 5 ਇਸਤਰੀ ਦੀਆਂ ਨੇ, ਠੀਕ ਹੈ ਜੀ। EWS general 4 ਮਰਦਾਂ ਦੀਆਂ ਨੇ, 2 ਔਰਤਾਂ ਦੀਆਂ ਨੇ। SC ਜਿਹੜੀਆਂ SC MB RO SC 10 ਜਿਹੜੀਆਂ ਮਰਦਾਂ ਦੀਆਂ ਨੇ। ਕੁੱਲ ਗਿਣਤੀ ਜਿਹੜੀ 10 ਹੈਗੀ ਆ ਤੇ 4 ਉਸ ਦੇ ਵਿੱਚ ਜਿਹੜੀਆਂ ਇਸਤਰੀਆਂ ਦੇ ਰਾਖਵੀਆਂ ਕੀਤੀਆਂ ਗਈਆਂ ਨੇ। ਇਹ ਤੁਸੀਂ ਦੇਖ ਸਕਦੇ ਹੋ, ਪੂਰੀ ਕੈਟਾਗਰੀ ਵਾਈਜ਼ ਜਿਹੜੀ ਵੰਡ ਕੀਤੀ ਹੋਈ ਹੈ ਪੋਜ਼ ਕਰਕੇ, ਠੀਕ ਹੈ ਜੀ। ਹੁਣ ਸ਼੍ਰੇਣੀ ਕੋਡ ਵੀ ਮੈਂਸ਼ਨ ਕੀਤੇ, ਜਦੋਂ ਤੁਸੀਂ ਫਾਰਮ ਫਿਲ ਕਰੋਗੇ ਤਾਂ ਸ਼੍ਰੇਣੀ ਕੋਡ ਜ਼ਰੂਰ ਭਰਿਓ। ਮੈਨੂੰ ਇਸ ਵਿੱਚ ਨਾ ਇੱਕ ਬਹੁਤ ਵਧੀਆ ਗੱਲ ਲੱਗੀ ਕਿ ਪਹਿਲਾਂ ਨਾ ਜਿਹੜੇ ਫਾਰਮ ਸੀਗੇ ਇੱਦਾਂ ਦੀਆਂ ਪੋਸਟਾਂ ਦੇ ਲਗਭਗ ਜਿਹੜੇ ਆਫਲਾਈਨ ਨਿਕਲਦੇ ਸੀ, ਇਸ ਵਾਰੀ ਨਾ ਵਧੀਆ ਕੀਤਾ ਉਹਨਾਂ ਨੇ, ਫਾਰਮ ਜਿਹੜੇ ਔਨਲਾਈਨ ਕੱਢੇ ਨੇ, ਠੀਕ ਹੈ। ਇਸ ਵਿੱਚ ਤੁਹਾਨੂੰ ਪਤਾ ਥੋੜ੍ਹੀ ਪਾਰਦਰਸ਼ਤਾ ਵੱਧ ਜਾਂਦੀ ਹੈਗੀ ਹੈ, ਠੀਕ ਹੈ। ਹੁਣ ਇਹਦੇ ਵਿੱਚ ਜਿਹੜੇ ਇਹਨਾਂ ਨੇ ਦਿਵਿਆਂਗ ਵਾਲੇ ਦੀ ਕੈਟਾਗਰੀ ਵੀ ਦੱਸੀ ਹੋਈ ਹੈ, ਠੀਕ ਹੈ। ਬਾਕੀ ਰਾਖਵਾਂ ਕਰਦੇ ਤੁਹਾਨੂੰ ਪਤਾ ਹੀ ਹੈ, ਜੋ ਛੋਟ ਮਿਲਦੀ ਹੈ ਤੇ ਉਹ ਛੋਟ ਮਿਲੇਗੀ। ਇਹਨਾਂ ਬੋਲਿਆ ਹੈਗਾ ਉਮੀਦਵਾਰ ਸ਼੍ਰੇਣੀ ਤੇ ਇਸ ਦੇ ਕੋਡ ਧਿਆਨ ਨਾਲ ਭਰੋ, ਬਾਅਦ ਵਿੱਚ ਤੁਸੀਂ ਸ਼੍ਰੇਣੀ ਤੇ ਉਹਦਾ ਕੋਡ ਜਿਹੜਾ ਚੇਂਜ ਨਹੀਂ ਕਰ ਸਕਦੇ, ਠੀਕ ਹੈ ਜੀ। ਇਹ ਜਿਹੜੀ ਬੇਸਿਕ ਜਾਣਕਾਰੀ ਸੀਗੀ। ਹੁਣ ਵਿੱਦਿਅਕ ਯੋਗਤਾ ਕੀ ਹੋਣੀ ਚਾਹੀਦੀ ਆ? ਉਮੀਦਵਾਰ ਨੂੰ ਪੜ੍ਹਨ ਲਿਖਣ, ਮਤਲਬ ਪੜ੍ਹਨ ਲਿਖਣ ਦੀ ਜਾਣਕਾਰੀ ਹੋਣੀ ਚਾਹੀਦੀ ਹੈ, ਲਿਟਰੇਟ ਹੋਣਾ ਚਾਹੀਦਾ ਹੈ। ਜਿਸ ਅਨੁਸਾਰ ਚੋਣ ਲਈ ਨਿਰਧਾਰਤ ਕੁੱਲ ਅੰਕਾਂ ਵਿੱਚੋਂ ਪੜ੍ਹਨ ਲਿਖਣ ਦੀ ਜਾਣਕਾਰੀ ਵਾਲੇ ਉਮੀਦਵਾਰ ਨੂੰ 10 ਅੰਕ ਮਿਲਣਗੇ। ਦੇਖੋ, ਹੁਣ ਜਿਹੜੀ ਚੋਣ ਹੋਣੀ ਹੈ ਉਹਦੇ ਵਿੱਚ 10 ਅੰਕ ਜਿਹੜੇ ਸਿੱਧੇ ਸਿੱਧੇ ਉਸ ਵਿਅਕਤੀ ਦੇ ਪਾਏ ਜਾਣਗੇ ਜਿਸ ਨੂੰ ਲਿਖਣਾ ਪੜ੍ਹਨਾ ਆਉਂਦਾ ਹੈ, ਠੀਕ ਆ। ਜੈਵਿਕ ਸਿਰਫ ਪੜ੍ਹਨ ਵਾਲੇ 5 ਅੰਕ, ਪੜ੍ਹਨ ਲਿਖਣ ਵਾਲੇ ਨੂੰ 10 ਅੰਕ, ਠੀਕ ਆ। ਜਿਹੜਾ ਪੜ੍ਹ ਸਕਦਾ ਹੈ ਉਹਨੂੰ 5, ਜਿਹੜਾ ਪੜ੍ਹ ਲਿਖ ਸਕਦਾ ਉਹਨੂੰ 10 ਅੰਕ, ਠੀਕ ਆ, ਅਤੇ ਅਨਪੜ੍ਹ ਨੂੰ ਕੋਈ ਅੰਕ ਨਹੀਂ ਦਿੱਤਾ ਜਾਵੇਗਾ। ਹੁਣ ਤਜਰਬਾ, ਸਥਾਨਕ ਸਰਕਾਰਾਂ ਵਿਭਾਗ ਚੰਡੀਗੜ੍ਹ ਨੇ ਜਿਹੜਾ ਕਿਹਾ ਹੈਗਾ ਕਿ ਦਿੱਤੀਆਂ ਹਦਾਇਤਾਂ ਅਨੁਸਾਰ ਸ਼ਹਿਰੀ ਸਥਾਨਕ ਸੰਸਥਾਵਾਂ ਵਿੱਚ ਬਤੌਰ ਸਫਾਈ ਸੇਵਕ severman ਦੇ ਘੱਟੋ ਘੱਟ 3 ਸਾਲ ਦਾ ਤਜਰਬਾ ਰੱਖਣ ਵਾਲੇ ਉਮੀਦਵਾਰ ਨੂੰ ਤਰਜੀਹ ਦਿੱਤੀ ਜਾਏਗੀ। ਦੇਖੋ, ਇਸ ਵਿੱਚ ਵੀ ਉਹਨਾਂ ਨੇ ਕਹਿ ਤਾ ਕਿ ਜਿਸ ਕੋਲ ਐਕਸਪੀਰੀਅੰਸ ਹੈਗਾ ਆ ਉਹਨੂੰ ਜਿਹੜੀ ਕਿ ਤਰਜੀਹ ਦਿੱਤੀ ਜਾਏਗੀ। ਐਕਸਪੀਰੀਅੰਸ ਕਿੰਨਾ ਹੋਣਾ ਚਾਹੀਦਾ? ਘੱਟੋ ਘੱਟ 3 ਸਾਲ ਦਾ, ਠੀਕ ਹੈ, ਕਿਉਂਕਿ ਇਸ ਵਿੱਚ ਇਹੀ ਖਾਸ ਗੱਲਾਂ ਨੇ। ਬਾਕੀ ਉਮਰ ਤੁਹਾਨੂੰ ਪਤਾ 1837 ਸਾਲ ਹੈਗੀ ਆ ਤੇ ਬਾਕੀ ਰਿਲੈਕਸੇਸ਼ਨ ਜਿਵੇਂ ਦਿੱਤੀ ਜਾਂਦੀ ਆ ਬਾਕੀ ਜਿਹੜੀ ਵੈਕੈਂਸੀਆਂ ਵਿੱਚ, ਉਵੇਂ ਹੀ ਇਸ ਵਿੱਚ ਵੀ ਤੁਹਾਨੂੰ ਜਿਹੜੀ ਆ ਉਹ ਜਿਹੜੀ ਆ ਛੂਟ ਦਿੱਤੀ ਜਾਏਗੀ, ਠੀਕ ਹੈ। ਚੋਣ ਵਿਧੀ ਕੀ ਹੈ? ਚੋਣ ਵਿਧੀਆਂ ਦੇਖ ਲਓ ਇੱਕ ਵਾਰ, ਜਿਹੜੀ ਇੰਪੋਰਟੈਂਟ ਦੇਖਣ ਵਾਲੀ ਗੱਲ ਹੈ। ਉਕਤ ਅਸਾਮੀਆਂ ਲਈ ਸਫਲਤਾਪੂਰਵਕ ਬਿਨੈਕਾਰਾਂ ਵਾਲੇ ਉਮੀਦਵਾਰਾਂ ਦੀ ਚੋਣ ਉਹਨਾਂ ਦੀ ਵਿੱਦਿਅਕ ਯੋਗਤਾ, ਪੜ੍ਹਨਾ ਲਿਖਣਾ ਜਾਣਦੇ ਹੋਣ, ਉਸ ਪਾਸ ਸੰਬੰਧਿਤ ਅਸਾਮੀ 'ਤੇ ਕੰਮ ਕਰਨ ਦੇ ਤਜਰਬੇ ਹੋਣ, ਠੀਕ ਹੈ ਜੀ। ਪਹਿਲੀ ਗੱਲ ਐਕਸਪੀਰੀਅੰਸ ਹੋਵੇ, ਠੀਕ ਆ। ਦੂਜੀ ਗੱਲ ਲਿਟਰੇਟ ਹੋਵੇ, ਪੜ੍ਹਨਾ ਲਿਖਣਾ ਜਾਣਦਾ ਹੋਵੇ, ਠੀਕ ਹੈ। ਤੀਸਰੀ ਗੱਲ, ਉਕਤ ਅਸਾਮੀਆਂ ਲਈ ਜਿਹੜੀ ਚੁਣਿਆ ਜਾਵੇਗਾ, ਨਿਰਧਾਰਤ ਕੀਤੇ ਵੱਧ ਤੋਂ ਵੱਧ 25 ਅੰਕਾਂ ਵਿੱਚੋਂ ਵਿੱਦਿਅਕ ਯੋਗਤਾ ਦੇ ਤਜਰਬੇ ਦੇ ਅੰਕ ਹੇਠ ਲਿਖੇ ਅਨੁਸਾਰ ਹਨ, ਠੀਕ ਆ। ਹੁਣ ਵਿੱਦਿਅਕ ਯੋਗਤਾ ਦੀ ਦੇਖੋ, ਵਿੱਦਿਅਕ ਯੋਗਤਾ ਕੁੱਲ 10 ਅੰਕ ਹੋਣਗੇ ਤੇ ਲਿਖਣ ਵਾਲੇ ਨੂੰ ਸਿਰਫ 5 ਹੋਣਗੇ ਤੇ ਸਿਰਫ ਪੜ੍ਹਨ ਵਾਲੇ ਦੇ 5 ਹੋਣਗੇ, ਠੀਕ ਆ ਜੀ। ਉਮੀਦਵਾਰ ਵੱਲੋਂ ਬਤੌਰ ਜਿਹੜਾ ਸਫਾਈ ਸੇਵਕ ਜਾਂ severman ਦੀ ਅਸਾਮੀ ਦੇ ਕੀਤੇ ਗਏ ਤਜਰਬੇ ਦਾ 10 ਅੰਕ ਹੋਣਗੇ, 3 ਸਾਲ ਦੇ ਤਜਰਬੇ ਦੇ 2 ਅੰਕ, 4 ਸਾਲ ਦੇ 4 ਅੰਕ, 5 ਸਾਲ ਦੇ 6, ਠੀਕ ਹੈ ਜੀ, 6 ਸਾਲ ਦੇ 8। ਦੇਖੋ, ਹੁਣ ਨਾ ਸਾਲਾਂ ਦੇ ਹਿਸਾਬ ਨਾਲ ਇਸ ਵਿੱਚ ਅੰਕ ਵਧਣੇ ਨੇ, ਤੁਸੀਂ ਦੇਖ ਸਕਦੇ ਹੋ, ਤੁਸੀਂ ਆਪਣੇ ਨੰਬਰ ਹੁਣ ਹੀ ਘਰੇ ਬਣਾ ਸਕਦੇ ਹੋ ਕਿ ਜੇ ਤੁਹਾਨੂੰ ਪੜ੍ਹਨਾ ਲਿਖਣਾ 10 ਤੁਹਾਡੇ ਹੋ ਗਏ, ਤੁਹਾਡੇ ਕੋਲ ਐਕਸਪੀਰੀਅੰਸ ਜਿੰਨੇ ਸਾਲ ਦਾ ਹੈਗਾ, ਉਸ ਹਿਸਾਬ ਨਾਲ ਤੁਸੀਂ ਆਪਣੇ ਅੰਕ ਜਿਹੜੇ ਜੋੜ ਸਕਦੇ ਹੋ। ਠੀਕ ਹੈ ਜੀ। ਉਮੀਦਵਾਰ ਦੀ ਰਿਹਾਇਸ਼ ਸੰਬੰਧੀ ਉਸ ਨੂੰ 5 ਅੰਕ ਦਿੱਤੇ ਜਾਣਗੇ, ਜਿਸ ਵਿੱਚ ਉਸਦੇ ਜ਼ਿਲ੍ਹਾ ਕਪੂਰਥਲਾ ਦਾ ਵਸਨੀਕ ਹੋਣਾ ਤੇ ਹੀ ਦੇਣਯੋਗ ਹੈ। ਮਤਲਬ ਜੇਕਰ ਕੋਈ ਜ਼ਿਲ੍ਹਾ ਕਪੂਰਥਲਾ ਦਾ ਵਸਨੀਕ ਹੈ, ਉਹਨੂੰ 5 ਨੰਬਰ ਜਿਹੜੇ ਐਕਸਟਰਾ ਦਿੱਤੇ ਜਾਣਗੇ। ਮੈਰਿਟ ਲਿਸਟ ਵਿੱਚ ਇੱਕ ਤੋਂ ਵੱਧ ਉਮੀਦਵਾਰਾਂ ਵੱਲੋਂ ਬਰਾਬਰ ਅੰਕ ਹਾਸਲ ਕਰਨ ਤੇ ਉਮੀਦਵਾਰ ਦੀ ਜਨਮ ਮਿਤੀ, ਜੇਕਰ ਦੋ ਉਮੀਦਵਾਰ ਜਿਵੇਂ ਐਗਜ਼ਾਮਪਲ 20-20 ਨੰਬਰ ਲੈ ਗਏ ਆ, ਐਗਜ਼ਾਮਪਲ ਹੈ, ਠੀਕ ਆ, ਤਾਂ ਫਿਰ ਉਹਨਾਂ ਦੀ ਡੇਟ ਆਫ ਬਰਥ ਵੇਖੀ ਜਾਏਗੀ। ਜਿਹੜਾ ਵੱਧ ਉਮਰ ਦਾ ਹੋਏਗਾ ਤਾਂ ਉਸਨੂੰ ਜਿਹੜਾ ਮੌਕਾ ਪਹਿਲਾਂ ਦਿੱਤਾ ਜਾਏਗਾ। ਹੁਣ ਤੁਸੀਂ ਇਸ ਵੈਬਸਾਈਟ 'ਤੇ ਜਾ ਕੇ ਔਨਲਾਈਨ ਕਿਸੇ ਵੀ ਕੈਫੇ ਵਿੱਚ ਫਾਰਮ ਫਿਲ ਕਰ ਸਕਦੇ ਹੋ ਜਾ ਕੇ। ਠੀਕ ਹੈ ਜੀ। ਬਾਕੀ ਇਹੀ ਜਿਹੜੀ ਬੇਸਿਕ ਬੇਸਿਕ ਜਾਣਕਾਰੀ ਸੀਗੀ, ਠੀਕ ਹੈ। ਹੋਰ ਇਸ ਦੇ ਵਿੱਚ ਕੋਈ ਖਾਸ ਜਾਣਕਾਰੀ ਨਹੀਂ ਹੈ। ਬਾਕੀ ਜੋ ਵੀ ਹੋਏਗਾ ਵੈਬਸਾਈਟ 'ਤੇ ਅਪਡੇਟ ਹੋ ਜਾਏਗਾ। ਬਾਕੀ ਜੋ ਵੀ ਜਾਣਕਾਰੀ ਸਾਨੂੰ ਪ੍ਰਾਪਤ ਹੋਏਗੀ ਤਾਂ ਤੁਹਾਡੇ ਤੱਕ ਆਪੇ ਪਹੁੰਚਾਉਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਸੋ ਉਮੀਦ ਕਰਦਾ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਜੇਕਰ ਵੀਡੀਓ ਵਧੀਆ ਲੱਗੀ, ਜਾਣਕਾਰੀ ਵਧੀਆ ਲੱਗੀ, ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਤੁਸੀਂ ਸਭ ਨੇ ਬਹੁਤ ਸਾਰੇ ਸੋਸ਼ਲ ਮੀਡੀਆ ਦੇ ਗਰੁੱਪ ਪੇਜ ਜੁਆਇਨ ਕੀਤੇ ਹੋਣਗੇ, ਸਭ ਤੱਕ ਚੈਨਲ ਤੇ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਸੋ ਬਹੁਤ ਬਹੁਤ ਧੰਨਵਾਦ ਜੀ, thank you.